ਤਲਾਬ ਆਹ ਵਾਲਾ, ਔਰ ਆਹ ਤਲਾਬ ਇੱਧਰ ਸੁੱਕਾ ਪਿਆ ਹੈ, ਆਹ ਤਲਾਬ ਸੁੱਕਾ ਪਿਆ ਹੈ ਇੱਧਰ। ਹੁਣ ਇੱਧਰ ਕਰੋ, ਔਰ ਇੱਧਰਲੇ ਪਾਸੇ ਆ ਫੈਕਟਰੀ ਦੇ ਪਰਲੇ ਪਾਸੇ ਆ ਉਹਦੀ ਜਿਹੜੀ ਵੇਸਟੇਜ ਵਾਲਾ ਹੈ, ਇਹਦੇ ਪਾਸੇ 12 ਤੋਂ 13 ਤਲਾਬ ਹੋਰ ਜਿਹੜੇ ਸੁੱਕੇ ਪਏ ਨੇ। ਪਹਿਲੀ ਗੱਲ ਅਸੀਂ ਇਹਨਾਂ ਨੂੰ, ਫੈਕਟਰੀ ਵਾਲਿਆਂ ਨੂੰ, ਡਿਸਟਿਲਰੀ ਵਾਲਿਆਂ ਨੂੰ ਪੁੱਛਣੀ ਹੈ ਕਿ ਬਾਕੀ ਦਾ ਪਾਣੀ ਕਿੱਧਰ ਗਿਆ? ਜਿਹੜੇ ਤੁਸੀਂ 15 ਤਲਾਬ ਭਰਦੇ ਹੁੰਦੇ ਸੀ, ਹੁਣ ਸਿਰਫ ਇੱਕ ਹੈ, ਬਾਕੀ ਦੇ 14 ਕਿੱਧਰ ਗਏ? ਪਤਾ ਕਿੱਧਰ ਗਏ ਉਹ? ਉਹ ਰਿਵਰਸ ਬੋਰ ਕਰਕੇ ਥੱਲੇ ਪਾ ਰਹੇ ਨੇ ਪਾਣੀ, ਥੱਲੇ ਧਰਤੀ 'ਚ। ਔਰ ਆਹ ਪਾਣੀ ਆ ਲੱਖਾਂ ਪਰੇ ਚਲਿਆ ਗਿਆ, ਸਾਤੋਂ ਖੜਿਆ ਨਹੀਂ ਜਾ ਰਿਹਾ, ਇੰਨੀ ਕੁ ਬਦਬੂ ਹੈ ਪਾਣੀ। ਔਰ ਇਹ ਪਾਣੀ ਇਦੂ ਗਾਂਹ ਆਂਦੇ ਜੀ ਇਹਨੂੰ ਅਸੀਂ ਟ੍ਰੀਟਮੈਂਟ ਰਾਹੀਂ ਗਾਂਹ ਪਾਉਣੇ ਆ, ਤੇ ਬਾਕੀ 14 ਤਲਾਬਾਂ ਦਾ ਪਾਣੀ ਕਿੱਥੇ ਜਾ ਰਿਹਾ ਹੈ? ਬਾਕੀ 14 ਤਲਾਬਾਂ ਦਾ ਪਾਣੀ ਕਿੱਥੇ ਜਾ ਰਿਹਾ? ਧਰਤੀ ਦੇ ਥੱਲੇ। ਔਰ ਉਹਦੇ ਥੱਲੇ ਜਾਣ ਕਰਕੇ ਆਪ ਸਾਰੇ ਬੰਦਿਆਂ ਨੂੰ ਤੁਸੀਂ ਪੁੱਛ ਸਕਦੇ ਹੋ, ਇਹਨਾਂ ਦੇ ਕਾਲਾ ਪੀਲੀਆ ਹੋ ਗਿਆ, ਕੈਂਸਰ ਦੇ ਮਰੀਜ਼ ਵੱਧ ਗਏ ਨੇ ਔਰ ਸਕਿਨ ਗਲ ਗਈ ਹੈ। ਆਹ ਹਾਲ ਹੋ ਰਿਹਾ ਹੈ ਔਰ ਸਾਡੀਆਂ ਸਰਕਾਰਾਂ ਦਾ ਮੂੰਹ ਸਿਉਂਤਾ ਹੋਇਆ ਜੇ ਬੋਲ ਜਾਣ ਤਾਂ।
ਸੋ ਬਾਈ ਗੱਲ ਇੰਨੀ ਆ, ਇੱਥੇ ਖੜਨਾ ਨਾ ਯਾਰ, ਆ ਖੜੇ ਆ ਕੇ ਮੈਂ ਪਰ ਆ ਪਹਿਲੀ ਵਾਰੀ ਮੈਂ ਮੁਸ਼ਕ ਦੇਖਿਆ ਇਹ ਜਿਹਾ। ਤੇ ਧੰਨ ਹੈ ਇਹ ਲੋਕ ਇਸ ਏਰੀਏ ਦੇ। ਹਮੀਰਾ ਮਿੱਲ ਖੜੇ ਆ, ਬਾਈ ਨੇ ਦੱਸਿਆ ਕਪੂਰਥਲੇ 'ਚ ਗੀਤ ਵੀ ਬਣਿਆ, ਰਮਲੇ ਦਾ ਗੀਤ ਆ ਸੀ ਹਮੀਰਾ ਮਿੱਲ ਦੇ ਉੱਤੇ। ਇਹ ਉਹੀ ਮਿੱਲ ਹੈ। ਇਹ ਬਾਈ ਦੱਸਦਾ ਕਿ ਸਾਡੇ ਇਸ ਇਲਾਕੇ ਦੇ ਵਿੱਚ ਕੋਈ ਰਿਸ਼ਤਾ ਨਹੀਂ ਕਰਦਾ।
ਹਮੀਰੇ ਪਿੰਡ ਨਹੀਂ ਹੁੰਦਾ।
ਹਾਂ, ਇੰਨੇ ਹਾਲਾਤ ਮਾੜੇ ਆ। ਸਾਰਾ ਜਿੰਨਾ ਜ਼ਹਿਰ ਆ ਦੇਖੋ ਆ ਤਲਾਬ ਪਰ, ਇਹ ਸਾਰਾ ਧਰਤੀ ਹੇਠਾਂ ਜਾ ਰਿਹਾ।
ਯਾਰ ਪਿੱਛੇ ਨੂੰ ਹੋ ਜਾਈਏ, ਖੜਾ ਹੀ ਨਹੀਂ ਜਾ ਰਿਹਾ, ਥੋੜਾ ਜਿਹਾ ਪਿੱਛੇ ਨੂੰ ਹੋ ਜਾਈਏ, ਅੱਗੇ ਆ ਜਾਓ ਯਾਰ, ਖੜਾ ਹੀ ਨਹੀਂ ਜਾ ਰਿਹਾ।
ਤੇ ਸਾਰੇ ਇਹਨਾਂ ਨੇ ਮੇਰੇ ਕੋਲ ਰਿਪੋਰਟ ਆ। ਹੈਰਾਨੀਜਨਕ ਗੱਲ ਇੱਕ ਹੋਰ ਦੇਖੋ
ਆ ਜਾ ਲੱਖ ਪਿੱਛੇ ਨੂੰ,
ਆ, ਮੈਂ
ਜਿਹੜੇ ਲੋਕ ਰਹਿੰਦੇ।
ਇੱਧਰ ਨੂੰ ਰੱਖ ਯਾਰ।
ਰਿਪੋਰਟ ਦਿਖਾ ਤੁਹਾਨੂੰ, ਰਿਪੋਰਟ ਦਿਖਾਉਣਾ ਬਾਈ, ਕਿੱਥੇ ਆ ਰਿਪੋਰਟ? ਕਿਹਦੇ ਕੋਲ ਸੀਗੀ ਯਾਰ ਉਹ?
ਰਿਪੋਰਟ ਕਿਹਦੇ ਕੋਲੇ ਆ?
ਵਕੀਲ ਸਾਹਿਬ ਕੋਲ ਸੀਗਾ।
ਉਹ ਨਹੀਂ ਆ ਜਾਂਦੀ, ਉਹ ਲੈ ਕੇ ਆ ਰਿਹਾ, ਪਿੱਛੇ ਆ ਰਿਹਾ। ਇਹ ਰਿਪੋਰਟ ਹੋ ਚੁੱਕੀ ਹੈ ਜੀ, ਖਰੜ ਦੇ ਵਿੱਚੋਂ ਰਿਪੋਰਟ ਕਰਾਈ ਹੈ ਇਹਨਾਂ ਨੇ
ਜਿਹੜੀ ਸਰਕਾਰੀ ਲੈਬੋਰਟਰੀ ਆ, ਉਹਦੇ ਚੋਂ ਰਿਪੋਰਟ ਆਈ ਹੈ।
ਸਰਕਾਰ ਖਰੜ ਦੇ ਵਿੱਚ।
ਹਾਂ, ਤੇ ਇਹਨਾਂ ਨੇ ਇਹ ਕਿਸੇ ਵੀ ਪਾਣੀ ਨੂੰ ਪੀਣ ਯੋਗ ਨਹੀਂ ਦੱਸਿਆ ਇਸ ਲੈਬੋਰਟਰੀ ਨੇ। ਆਹ ਇਸ ਇਲਾਕੇ ਦੇ ਪਿੰਡਾਂ ਦਾ ਪਾਣੀ ਟੈਸਟ ਹੋਇਆ 2023 ਦੇ ਵਿੱਚ, ਤੇ ਜਿਹੜੇ ਇੱਕ ਅਧਿਕਾਰੀ ਤੋਂ ਇਹ ਲੈਬੋਰਟਰੀ ਦੇ ਵਿੱਚ ਲੈ ਰਿਪੋਰਟ ਕਿਸੇ ਕਲਰਕ ਤੋਂ ਜਾਂ ਹੋਰ ਬੰਦਿਆਂ ਤੋਂ, ਉਹ ਸਾਰੇ ਬੰਦੇ ਡੀਸੀ KAPURTHALA ਨੇ ਸਸਪੈਂਡ ਕਰਤੇ ਵੀ ਤੂੰ ਰਿਪੋਰਟ ਲੀਕ ਕਿਉਂ ਕੀਤੀ? ਦੇਖੋ ਲੋਕ ਮਰ ਰਹੇ ਆ ਕੈਂਸਰ ਨਾਲ, ਕਾਲੇ। ਆਹ ਰਿਪੋਰਟ ਆ,
ਵਿਖਾ ਦੇ ਰਿਪੋਰਟ ਬਾਬਿਆ ਜ਼ੂਮ।
ਆ ਨੇੜੇ ਕਰਕੇ ਦਿਖਾ ਦੀ, 2023 ਦੀ ਰਿਪੋਰਟ ਆ, ਪਾਣੀ ਪੀਣ ਯੋਗ ਹੀ ਹੈ ਨਹੀਂ।
ਡੀਸੀ ਸਾਹਿਬ ਕਰਨੈਲ ਸਿੰਘ, ਸਰਦਾਰ ਕਰਨੈਲ ਸਿੰਘ ਸੀ ਉਦੋਂ ਡੀਸੀ।
ਡੀਸੀ ਲੱਗੇ ਸੀਗੇ ਉਦੋਂ 23 ਦੇ ਵਿੱਚ ਕਰਨੈਲ ਸਿੰਘ KAPURTHALA, ਉਹਨਾਂ ਨੇ ਉਹ ਅਧਿਕਾਰੀ ਸਸਪੈਂਡ ਕਰਤੇ, ਉੱਥੋਂ ਬਦਲਤੇ ਵੀ ਤੁਸੀਂ ਇਹ ਰਿਪੋਰਟ ਜਾਰੀ ਦੱਸੀ ਕਿਉਂ ਲੋਕਾਂ ਨੂੰ? ਹੱਦ ਹੋ ਗਈ ਆ।
ਓਰੀਜਨਲ ਅੱਜ ਵੀ ਨਹੀਂ ਦਿੱਤੀ।
ਸਰਕਾਰ ਹੁਣ ਲੋਕਾਂ ਨੂੰ ਮਾਰ ਵੀ ਰਹੀ ਆ ਜ਼ਹਿਰਾਂ ਪਾ ਕੇ ਪਾਣੀਆਂ 'ਚ, ਤੇ ਲੋਕਾਂ ਨੂੰ ਜੇ ਕੋਈ ਮਾੜਾ ਮੋਟਾ ਪਤਾ ਲੱਗਦਾ ਤਾਂ ਨਾਲ ਦੀ ਨਾਲ ਉਹਨੂੰ ਇਹ ਆ ਹਾਲਾਤ ਕਰਦਾ, ਅਧਿਕਾਰੀ ਸਸਪੈਂਡ ਕਰਤੇ, ਲੋਕਾਂ ਨੂੰ ਡਰਾ ਲਿਆ, ਦਬਕਾ ਲਿਆ। ਸੋ ਭਰਾਵੋ, ਅਸੀਂ ਜਿਵੇਂ ਬਾਰ-ਬਾਰ ਗੱਲ ਕਰ ਰਹੇ ਹਾਂ ਵੀ ਇੱਕ ਥਾਂ ਨਹੀਂ, ਪੰਜਾਬ ਨੂੰ ਹਜ਼ਾਰਾਂ ਥਾਵਾਂ ਦੇ ਉੱਤੇ ਜਿਹੜਾ ਪਾਣੀ 'ਚ ਜ਼ਹਿਰ ਪਾ ਕੇ ਚਾਹੇ ਧਰਤੀ ਹੇਠਾਂ ਚਾਹੇ ਦਰਿਆਵਾਂ 'ਚ ਮਾਰਿਆ ਜਾ ਰਿਹਾ।
ਹੁਣ ਇੱਕ ਗੱਲ ਦੱਸਿਓ ਜੇ, ਇੱਕ ਪਾਸੇ ਇਹੋ ਜਿਹੇ ਹਾਲਾਤ ਨੇ, ਬੁਰਾ ਹਾਲ ਹੈ ਲੋਕਾਂ ਦਾ, ਇੱਥੇ ਜੇ ਤੁਹਾਡੇ ਤੱਕ ਸਮੈਲ ਪਹੁੰਚ ਜੇ ਨਾ, ਸੱਚੀ ਤੁਸੀਂ ਬੇਹੋਸ਼ ਹੋ ਜਾਓ। ਅਸੀਂ 10 ਮਿੰਟ ਖੜੇ ਰਹੇ ਤਾਂ 10 ਮਿੰਟਾਂ ਬਾਅਦ ਅਸੀਂ ਵੀ ਡਿੱਗ ਪਾਂਗੇ।
ਬੰਦਾ ਡਾਹੋ ਮੰਜਾ 5 ਮਿੰਟ ਇੱਥੇ ਮੂੰਹ ਹੀ ਮਰ ਜੂ।
ਹੁਣ ਸੋਚੋ ਇਸ ਫੈਕਟਰੀ 'ਚ ਜਿਹੜੇ ਕੰਮ ਕਰਦੇ ਨੇ ਲੋਕ, ਉਹਨਾਂ ਦਾ ਕੀ ਹਾਲ ਹੈ। ਔਰ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਹੁਣੇ ਗੱਡੀ 'ਚ ਦੱਸਿਆ, ਇਸ ਜਗ੍ਹਾ ਬਲਾਸਟ ਹੋਇਆ ਸੀ। ਕਿੱਥੇ ਹੋਇਆ ਸੀ ਬਲਾਸਟ?
ਹਾਂਜੀ ਹਾਂਜੀ ਹਾਂਜੀ, ਆ ਗਿਆ
ਟੈਂਕਰ
ਆ ਇੱਥੇ ਗੈਸ ਨਾਲ ਬਲਾਸਟ ਹੋਇਆ ਸੀਗਾ ਜੀ,
ਸ਼ੀਰੇ ਦਾ ਟੈਂਕਰ।
ਸੀਰੇ ਦਾ।
ਔਰ 10 ਬੰਦੇ ਮਰੇ ਸੀ। ਓਪਨ ਇਹਨਾਂ ਨੇ ਇੱਕ ਬੰਦਾ ਕੀਤਾ ਸਿਰਫ, 10 ਤੋਂ ਜ਼ਿਆਦਾ ਮਰੇ ਸੀ।
ਭਾਜੀ, 10 ਤੋਂ ਜ਼ਿਆਦਾ ਹੀ ਉਦੋਂ ਹੀ ਅੰਦਰ ਡਿਊਟੀ ਕਰਦੇ ਹਾਂ ਉਸ ਟਾਈਮ। ਹਾਂ, ਮਤਲਬ ਇੱਥੇ ਨਾ ਰੋਟੀ ਉਸ ਟਾਈਮ ਨਾ ਇੱਥੇ ਰੋਟੀ ਖਾਂਦੇ ਹੁੰਦੇ ਆ ਜੀ, ਇੱਥੇ ਫੈਕਟਰੀ 'ਚ ਕੰਮ ਕਰਦੇ ਹੁੰਦੇ ਆ ਤੇ ਹਾਂਜੀ, ਆਹ ਸਾਹਮਣੇ ਪਲਾਂਟ ਦੇ ਵਿੱਚ ਜਿਹੜਾ ਵੱਡਾ ਪਿੰਡ ਹੋ ਇਹਦੇ 'ਚ, ਉਦੋਂ ਇੱਥੇ ਰੋਟੀ ਖਾਂਦੇ ਹੁੰਦੇ ਸੀ ਕਾਫੀ ਜਿਹੜੇ ਬਾਹਰਲੇ ਪਰਦੇਸੀ ਟਰੱਕਾਂ ਦੇ, ਇਹਨਾਂ ਸ਼ੋਅ ਹੀ ਨਹੀਂ ਕੀਤੇ ਬੰਦੇ ਉਹ।
ਇੱਧਰ ਆ ਕੇ ਦੱਸੋ, ਉਰੇ ਆ ਕੇ ਦੱਸੋ। ਹਾਂ, ਇਹਦੇ ਫੈਕਟਰੀ 'ਚ ਕੰਮ ਕਰਦੇ ਸੀ। ਹਾਂ ਹਾਂ,
ਮਤਲਬ ਉਸ ਟਾਈਮ ਘੱਟੋ ਘੱਟ 30 ਤੋਂ 35 ਬੰਦਿਆਂ ਦਾ ਸਰਵੇ ਹੈਗਾ ਸੀ, ਜਿਹੜੀ ਅੰਦਰ ਲੇਬਰ ਆ ਜਿਨ੍ਹਾਂ ਨੂੰ ਪਤਾ, ਪਰ ਉਹ ਪਤਾ ਹੀ ਨਹੀਂ ਲੱਗਾ ਕਿਸੇ ਨੂੰ ਕਿਉਂਕਿ ਬੰਦੇ ਸਾਰੇ
ਕਿੰਨੇ ਮਰ ਗਏ ਸੀ ਉਦੋਂ?
ਸੋ ਬਾਈ, ਅਸੀਂ ਕੋਈ ਫੈਕਟਰੀਆਂ ਦੇ ਖਿਲਾਫ ਨਹੀਂ ਭਰਾਵੋ।
ਬਾਹਰਲੇ ਸੀ, ਟਰੱਕਾਂ ਵਾਲੇ ਸੀ।
ਬਹੁਤੇ ਬੰਦੇ ਕਹਿੰਦਾ ਰੁਜ਼ਗਾਰ ਮਰ ਜੂ, ਜੇ ਜ਼ਿੰਦਗੀ ਨਾ ਬਚੀ ਯਾਰ
ਭਾਜੀ, 2012 ਤੋਂ ਰੋਜ਼ਗਾਰ ਬੰਦ ਆ ਬਿਲਕੁਲ, ਇੱਥੇ ਕੋਈ ਬੰਦਾ ਨਹੀਂ, ਸਾਨੂੰ
ਰੁਜ਼ਗਾਰ ਕੀ ਕਰਨਾ ਹੈ?
70% ਪਿੱਤੇ ਦੇ 70% ਆਪਾਂ ਰਿਪੋਰਟ ਦਿੰਨੇ ਆ।
ਠੇਕੇਦਾਰ ਆ ਦਿੱਲੀ ਦੇ ਸਾਰੇ ਬੈਠੇ ਹੋਏ ਭਾਜੀ। ਤੇ ਇੱਕ ਭਾਜੀ ਇੱਥੇ ਹੋਰ ਚੀਜ਼ ਆ,
ਦੋ ਸਰਜਰੀਆਂ ਮੇਰੇ ਖੁਦ ਦੇ ਆ।
ਇੱਧਰ ਖੜ ਕੇ ਦੱਸੋ, ਕੈਮਰੇ ਨੂੰ ਦੱਸੋ।
ਡੀਸੀ ਸਾਹਿਬ KAPURTHALA ਨੂੰ ਦੱਸਣ ਦੇ ਬਾਵਜੂਦ ਵੀ ਜ਼ਿਲ੍ਹੇ ਦੇ ਦੋ ਡੀਸੀ ਬਦਲ ਜਾਣ ਤੇ ਜਿਹੜਾ ਮੌਜੂਦਾ ਡੀਸੀ ਉਹਨੂੰ ਵੀ ਪਾਣੀ ਦੀ ਸੈਂਪਲਿੰਗ ਦੀ ਰਿਪੋਰਟ ਦਿੱਤੀ ਹੋਵੇ, ਮੇਰੀ ਮੀਟਿੰਗ ਹੋਈ ਹੋਵੇ ਡੀਸੀ ਸਾਹਿਬ ਨਾਲ, ਮੇਰੇ ਕੋਲ ਰਿਪੋਰਟ ਹੀ ਫੜਨ ਨੂੰ ਤਿਆਰ ਨਹੀਂ ਪਾਣੀ ਦੀ, ਵੀ ਅਸੀਂ ਪਾਣੀ ਦੀ ਰਿਪੋਰਟ ਇਹ ਫੜ ਲਈਏ ਵੀ ਹਮੀਰੇ ਦੇ ਜਿਹੜੇ ਹਾਲਾਤ ਆ ਉਹ ਕੀ ਆ, ਕਿਉਂਕਿ ਡੀਸੀ KAPURTHALA ਨੂੰ ਬਾਰ ਰਿਪੋਰਟਾਂ ਮੈਂ ਖੁਦ ਹੀ ਮੈਡੀਕਲ ਰਿਪੋਰਟ ਦਿੱਤੀ ਵੀ ਮੇਰਾ ਪਿੱਤਾ ਗਲ ਗਿਆ, ਵੀ ਸਾਰਾ ਕੁਝ ਹੋਇਆ, ਪਰ ਅੱਜ ਤੱਕ ਕੋਈ ਵੀ ਸਰਕਾਰ ਦਾ ਨੁਮਾਇੰਦਾ ਬੋਲਣ ਨੂੰ ਤਿਆਰ ਹੀ ਨਹੀਂ ਫੈਕਟਰੀ ਹਮੀਰਾ ਦੇ ਬਰਖਲਾਫ।
ਆ ਦਿਖਾ ਦੇ, ਆ ਦਿਖਾ ਫੜ ਗਿਆ ਬਾਈ। ਕੋਈ ਬੰਦਾ ਕੰਮ ਨਹੀਂ ਕਰ ਸਕਦਾ।
ਇੱਥੇ ਐਡਾ ਬੁਰਾ ਹਾਲ ਹੈ ਕਿ ਖੜਾ ਨਹੀਂ ਜਾ ਸਕਦਾ। ਹੁਣ ਸਾਰੇ ਅਸੀਂ ਤੁਰਨ ਲੱਗ ਗਏ ਆ। ਹੁਣ ਤੁਹਾਨੂੰ ਅਗਲੀ ਜਗ੍ਹਾ ਉਹ ਵਿਖਾਵਾਂਗੇ ਜਿੱਥੇ ਮੋਟਰ ਥੱਲਿਓਂ ਪਾਣੀ ਕਿਹੋ ਜਿਹਾ ਨਿਕਲਦਾ। ਇੱਥੋਂ ਥੋੜੀ ਜਿਹੀ ਦੂਰ ਜਾ ਕੇ ਵਿਖਾਉਣੇ ਕਿ ਨੇੜੇ ਤੇੜੇ ਦੇ ਪਿੰਡਾਂ ਦਾ ਹਾਲ ਕੀ ਹੋ ਰਿਹਾ। ਜ਼ਮੀਨ ਕਿੱਧਰ ਗਿਆ ਉਹ ਪਾਣੀ? ਪਾਣੀ ਤਾਂ ਓਨਾ ਹੀ ਨਿਕਲਦਾ, ਉਹ ਥੱਲੇ ਗਿਆ ਰਿਵਰਸ ਬੋਰ ਕਰਕੇ। ਔਰ ਤੁਹਾਡੇ ਇਲਾਕੇ ਵਾਲਿਆਂ ਨੇ ਬੋਰ ਕੀਤੇ ਆ, ਉੱਥੇ ਪੁੱਛ ਸਕਦੇ ਆ ਉਹਨਾਂ ਤੋਂ ਕਿੰਨੇ ਬੋਰ ਹੋਏ ਅੰਦਰ। ਔਰ ਪਾਣੀ ਥੱਲੇ ਪਾਉਣਾ ਇਹ ਸਭ ਤੋਂ ਵੱਡਾ ਅਪਰਾਧ ਹੈ, ਕਿਉਂਕਿ ਇਹ 'ਚ ਇੱਕ ਬੰਦਾ ਨਹੀਂ ਮਰਦਾ, ਪਤਾ ਹੀ ਨਹੀਂ ਕਿੰਨੇ ਬੰਦੇ ਮਰਦੇ ਨੇ ਤੇ ਉਹ ਵੀ ਤੜਫ ਤੜਫ ਕੇ ਮਰਦੇ ਨੇ। ਮੈਨੂੰ ਆ ਪਰਵਿੰਦਰ ਜੀ ਹੋਰਾਂ ਨੇ ਵਿਖਾਇਆ ਸੀ ਨਾ, ਆਪਦੇ ਹੱਥ ਆ ਕੇ ਗਲੇ ਪਏ ਸੀ, ਕਿਉਂਕਿ ਇਹਦੇ ਨਾਲ ਸਰੋਸਿਸ ਹੁੰਦਾ ਹੈ, ਕੈਂਸਰ ਹੁੰਦਾ ਹੈ, ਤੁਹਾਡੇ ਕਾਲਾ ਪੀਲੀਆ ਹੁੰਦਾ ਹੈ ਔਰ ਸਕਿਨ ਦੀਆਂ ਪ੍ਰੋਬਲਮਾਂ ਪਤਾ ਹੀ ਨਹੀਂ ਕਿੰਨੀਆਂ ਹੁੰਦੀਆਂ ਨੇ, ਕਿ ਮੌਤ ਵੀ, ਲੇਕਿਨ ਉਹ ਵੀ ਤੜਪ ਤੜਪ ਕੇ। ਤੁਸੀਂ ਸੁਣਿਆ ਹੋਣਾ ਨਾ ਕਾਲੇ ਪਾਣੀ ਦੀ ਸਜ਼ਾ। ਅੱਜ ਸਾਰਾ ਪੰਜਾਬ ਕਾਲੇ ਪਾਣੀ ਦੀ ਸਜ਼ਾ ਭੁਗਤ ਰਿਹਾ। ਕੀ ਗੁਨਾਹ ਕੀਤਾ ਅਸੀਂ? ਕੀਤਾ, ਮੈਂ ਦੱਸਦਾ ਤੁਸੀਂ ਕੀ ਗੁਨਾਹ ਕੀਤਾ, ਕਿਉਂਕਿ ਤੁਸੀਂ ਐਡੇ ਲੀਡਰ ਚੁਣੇ ਨੇ।
ਇਹ ਬਾਦਲ, ਇਹ ਅਮਰਿੰਦਰ, ਇਹ ਚੰਨੀ, ਇਹ ਭਗਵੰਤ ਉੱਤੋਂ ਨਹੀਂ ਡਿੱਗ ਪਏ, ਇਹ ਆਪਾਂ ਚੁਣੇ। ਕਦੇ ਅਸੀਂ ਮੁੱਦਿਆਂ ਤੇ ਆਵਾਂਗੇ ਜਾਂ ਸਿਰਫ ਇਹ ਕਹਿ ਕੇ ਪਾਵਾਂਗੇ ਯਾਰ ਜਾਣਦਾ ਆਪਾਂ ਨੂੰ, ਇਹ ਮੇਰੇ ਫਲਾਨਾ ਕੰਮ ਆਇਆ ਸੀ। ਥੋੜਾ ਜਿਹਾ ਆਪਾਂ ਮੁੱਦਿਆਂ ਤੇ ਆ ਜਾਈਏ। ਜਿਸ ਦਿਨ ਆਪਾਂ ਮੁੱਦਿਆਂ ਤੇ ਆ ਗਏ, ਤੁਸੀਂ ਵੇਖਿਓ ਜੇ ਗੱਲ ਨਾ ਬਦਲ ਗਈ ਤਾਂ, ਕਿਉਂਕਿ ਜ਼ਮਾਨਾ ਡਿਮਾਂਡ ਦਾ ਤੇ ਸਪਲਾਈ ਦਾ, ਜੋ ਮੰਗਾਂਗੇ ਉਹੀ ਮਿਲੂਗਾ। ਅਸੀਂ ਮੰਗਦੇ ਕੀ ਹੈ ਕਿ ਸਾਨੂੰ ਸ਼ਰਾਬ ਦੀ ਬੋਤਲ ਦੇ ਜਾ, ਸਾਨੂੰ 1000 ਰੁਪਏ ਦਾ ਲਾਲਚ ਦੇ ਜਾ, ਸਾਨੂੰ ਆਹ ਮੁਫਤ ਦੇ ਜਾ, ਅਸੀਂ ਤੈਨੂੰ ਵੋਟ ਪਾ ਦਿਆਂਗੇ। ਹੁਣ ਤਾਂ ਅਸੀਂ ਹੋਰ ਵੀ ਮਤਲਬ ਚੱਕ ਹੀ ਫੱਟੇ ਦਿੱਤੇ। ਸਾਡੇ ਪਿੰਡ ਵੀ ਹੋਇਆ ਕਿ ਲੈ ਵੀ 10,000 ਰੁਪਈਆ ਵੋਟ ਦਾ, ਔਰ ਸਾਡੇ ਘਰ ਜੇ ਨੇ ਦੋ ਦੋ ਥਾਵਾਂ ਤੋਂ ਪੈਸੇ ਲੈ ਲੈਂਦੇ ਨੇ। ਉਹ ਸਾਡੇ ਪਿੰਡ ਜਿਹੜੇ ਦੋ ਸਰਪੰਚ ਬਣੇ ਸੀ, ਮੈਂ ਮਤਲਬ ਖੜੇ ਹੋਏ ਸੀ, ਮੈਂ ਪੁੱਛਿਆ ਉਹਨਾਂ ਨੂੰ, ਮੈਂ ਕਿਹਾ ਇਹ ਪੁਸ਼ਪਾ ਚਲਾਤੀ ਸਰਪੰਚ ਬਣ ਕੇ 35-35 ਲੱਖ ਰੁਪਈਆ ਲਾਤਾ ਹੈ। ਆਂਹਦੇ ਨਹੀਂ ਜੀ, ਗਲਤੀ ਹੋ ਗਈ। ਅਗਲੇ ਦਿਨ ਇਕੱਠੇ ਹੋ ਗਏ ਤੇ ਘਰੋਂ ਘਰੀ ਜਾ ਕੇ ਪੁੱਛਣ ਲੱਗ ਗਏ ਕਿ ਤੂੰ ਸਾਥੋਂ ਵੀ ਪੈਸਾ ਲਿਆ, ਇਹ ਤੋਂ ਵੀ ਲਿਆ, ਇਹ ਕਦੇ ਵਾਪਸ ਕਰ। ਨਵੀਂ ਜੁਗਲਬੰਦੀ ਬਣਾ ਲਈ ਮਾਂ ਦੇ ਪੁੱਤਾਂ ਨੇ। ਉਹ ਅੱਗੋਂ ਨੇ ਤਾਂ ਅਸੀਂ ਤੋਂ ਮੰਗਣ ਗਏ ਸੀ, ਤੁਸੀਂ ਘਰੇ ਆ ਕੇ ਦੇ ਗਏ, ਅਸੀਂ ਲੈ ਲਏ, ਗੱਲ ਖਤਮ। ਜਦੋਂ ਅਸੀਂ ਇਹੋ ਜਿਹੀ ਪ੍ਰੈਕਟਿਸ ਕਰਦੇ ਹਾਂ ਤਾਂ ਅਸੀਂ ਉਮੀਦ ਕੀ ਕਰਦੇ ਹਾਂ? ਅੱਜ ਪੰਜਾਬ ਦਾ ਪਾਣੀ ਨਹੀਂ, ਪੰਜਾਬ ਦੀ ਧਰਤੀ ਵੀ ਬਰਬਾਦ ਹੋ ਗਈ। ਕੁਝ ਗੁਨਾਹ ਸਾਡੇ ਵੀ ਨੇ, ਨੋ ਡਾਊਟ। ਥੱਲੇ ਪਾਣੀ ਪਾਉਣਾ ਬਹੁਤ ਵੱਡਾ ਅਪਰਾਧ ਹੈ, ਕੈਮੀਕਲ ਪਾਉਣਾ ਬਹੁਤ ਗੁਨਾਹ ਹੈ, ਪਰ ਜਿਹੜੀਆਂ ਅਸੀਂ ਸਾਨੂੰ ਕਿਹਾ ਜਾਂਦਾ ਹੈ ਇੱਕ ਬੋਰੀ ਯੂਰੀਆ ਦੀ ਅਸੀਂ ਚਾਰ ਸੁੱਟਦੇ ਹਾਂ, ਸਪਰੇਅ ਕਰਨੀ ਅਸੀਂ ਚਾਰ ਕਰਦੇ ਹਾਂ, ਇਹ ਕਿੱਡਾ ਚੰਗਾ ਕੰਮ ਹੈ। ਮੈਨੂੰ ਦੁੱਖ ਨਾਲ ਕਹਿਣਾ ਪੈਂਦਾ ਕਿ ਪੰਜਾਬ 'ਚ ਰਹਿ ਕੇ ਵੀ ਪੰਜਾਬ ਦੇ ਬੰਦੇ ਮੱਧ ਪ੍ਰਦੇਸ਼ ਦੀ ਕਣਕ ਖਾਂਦੇ ਨੇ। ਕਿਉਂ? ਕਿਤੇ ਵੇਖ ਲਿਓ ਜੇ ਮੋਹਾਲੀ, ਲੁਧਿਆਣਾ, ਜਲੰਧਰ ਜਾ ਕੇ ਉੱਥੋਂ ਦੇ ਬੰਦੇ ਕਣਕ ਕਿਹੜੀ ਲੈਂਦੇ ਨੇ, ਔਰ ਮੱਧ ਪ੍ਰਦੇਸ਼ ਦੀ ਕਣਕ ਡਬਲ ਮਹਿੰਗੀ ਸਾਡੇ ਨਾਲੋਂ। ਕਿਉਂ? ਕਿਉਂਕਿ ਅਸੀਂ ਆਖਦੇ ਇਹ ਜ਼ਹਿਰੀਲੀ ਹੈ। ਕਿਹਨੇ ਕੀਤੀ ਹੈ? ਆਪਾਂ ਹੀ ਕੀਤੀ ਹੈ।
ਜਿਹੜਾ ਬੰਦਾ ਆਉਂਦਾ ਜੀ ਸਦਕੇ ਆਵੇ, ਸਾਡੇ ਬੰਦੇ ਵੀ ਬਾਹਰਲੇ ਮੁਲਕਾਂ 'ਚ, ਬਾਹਰਲੇ ਸੂਬਿਆਂ ਦੇ ਵਿੱਚ ਕੰਮ ਕਰਨ ਜਾਂਦੇ ਆ, ਪਰ ਜਿਹੜਾ ਇੱਥੇ ਸਾਡੀਆਂ ਨੌਕਰੀਆਂ ਤੇ ਕਾਬਜ਼ ਹੋਣਾ, ਸਾਡੀ ਧਰਤੀ ਤੇ ਕਾਬਜ਼ ਹੋਣਾ, ਇਹ ਬਹੁਤ ਵੱਡਾ ਸੰਕਟ ਖੜਾ ਕਰੂਗਾ। ਆ ਤੁਹਾਡੇ ਜਲੰਧਰ ਦੇ ਵਿੱਚ ਸਹਾਇਕ ਲਾਈਨਮੈਨ ਭਰਤੀ ਹੋਏ ਆ, 181 ਬੰਦੇ ਹਰਿਆਣੇ ਦੇ ਆ, 11 ਬੰਦੇ ਜਲੰਧਰ ਦੇ ਆ। ਹੁਣ ਤੁਸੀਂ ਆਪੇ ਹਿਸਾਬ ਲਾ ਲਓ ਵੀ ਸਾਡਾ ਬਣ ਕੀ ਰਿਹਾ। ਜਿਹੜਾ ਮੁੱਖ ਮੰਤਰੀ ਕਹਿੰਦਾ ਮੈਂ 60,000 ਨੌਕਰੀ ਦੇਤੀ, ਮੈਂ 50,000 ਨੌਕਰੀ ਦੇਤੀ, ਉਹਨਾਂ ਨੌਕਰੀਆਂ ਦੇ ਉੱਤੇ ਕਾਬਜ਼ ਕੌਣ ਹੋ ਰਿਹਾ?
ਆਪਾਂ ਚੁੱਪ ਆ। ਤੁਹਾਡੇ 80 ਸਾਲ ਤੋਂ ਇਹ ਧਰਤੀ ਜ਼ਹਿਰ ਪਾਈ ਜਾ ਰਹੀ ਆ, ਕੈਮੀਕਲ ਪਾ ਕੇ ਸਾਨੂੰ ਮਾਰਿਆ ਜਾ ਰਿਹਾ ਹੈ ਪਾਣੀਆਂ ਨਾਲ। ਆਪਾਂ ਕਿੰਨੇ ਕੁ ਬੰਦੇ ਇਸ ਇਲਾਕੇ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਉੱਠ ਕੇ ਵਿਰੋਧ ਕੀਤਾ, ਸੰਘਰਸ਼ ਕੀਤਾ ਜੀ? ਅਸੀਂ 3 ਤਰੀਕ ਨੂੰ ਲੁਧਿਆਣੇ ਇਕੱਠ ਰੱਖਿਆ, ਬੁੱਢੇ ਦਰਿਆ ਦੇ ਕਰਕੇ ਬੁੱਢਾ ਨਾਲਾ ਬਣ ਗਿਆ ਜਿਹੜਾ ਅੱਜ ਕੱਲ੍ਹ, ਜਿਹਦੇ ਵਿੱਚ ਕੱਲ੍ਹ ਸੀਚੇ ਵਾਲਾ ਖੜਾ ਵੀਡੀਓ ਪਾਈ ਜਾਂਦਾ, ਪਰਲੇ ਪਾਸੇ ਪਿੱਛੇ ਖੜਾ ਦਰਿਆ ਤੋਂ, ਲੁਧਿਆਣੇ ਤੋਂ ਪਿੱਛੇ ਵੀ ਇੱਥੇ ਪਾਣੀ ਸਾਫ਼ ਹੋ ਗਿਆ। 3 ਤਰੀਕ ਨੂੰ ਇਕੱਠ ਰੱਖਿਆ। ਅਸੀਂ ਉਹ ਜੈਸਲਮੇਰ ਤੱਕ ਗਏ, ਬੀਕਾਨੇਰ ਤੱਕ ਗਏ, ਗੰਗਾਨਗਰ ਤੱਕ ਗਏ, ਸਾਰਾ ਦੱਖਣੀ ਮਾਲਵਾ ਫਿਰੋਜ਼ਪੁਰ ਤੋਂ ਲੈ ਕੇ ਅਬੋਹਰ ਫਾਜ਼ਿਲਕਾ ਤੱਕ ਗਏ। ਲੋਕਾਂ ਨੂੰ ਅਪੀਲ ਕੀਤੀ, 6 ਮਹੀਨੇ ਫਿਰਦੇ ਰਹੇ ਵੀ ਆਓ ਯਾਰ, ਤੁਹਾਨੂੰ ਮਾਰਤਾ। 80-80% ਇੱਕ ਪਿੰਡ ਦੇ ਵਿੱਚ ਕਾਲਾ ਪੀਲੀਆ, ਕੈਂਸਰ, ਜਿਉਂਦੇ ਜਵਾਕਾਂ ਨੂੰ ਮੂੰਹ ਦਾ ਕੈਂਸਰ, ਅਪਾਹਜ, ਮੰਦਬੁੱਧੀ ਜਵਾਕ। ਤੇਜਾ ਰਹੀਲਾ, ਭੈਣੀ, ਧਰਾਂਗ ਵਾਲਾ ਪਿੰਡਾਂ 'ਚ ਗਏ, ਛੋਟੇ ਛੋਟੇ ਜਵਾਕ ਮੰਜਿਆਂ ਦੇ ਪਏ ਆ, ਬਿਲਕਦੇ ਆ। ਗਰੀਬ ਵਿਚਾਰੀਆਂ ਮਾਵਾਂ, ਗਰੀਬ ਜਿਹੜੀਆਂ ਮਜ਼ਦੂਰੀ ਕਰਦੀਆਂ, ਦਿਹਾੜੀ ਕਰਦੀਆਂ ਸਾਡੀਆਂ ਬੀਬੀਆਂ ਨੇ, ਆਪਦੇ ਜਵਾਕ ਅਪਾਹਜ ਪੰਗ ਜਵਾਕ ਨੂੰ ਮਗਰ ਝੋਲੀ 'ਚ ਪਾ ਕੇ ਲੈ ਜਾਂਦੀਆਂ ਨੇ ਕੰਮ ਕਰਨ ਦੇ ਲਈ। ਇਹ ਹਾਲਾਤ ਆ ਉਹਨਾਂ ਪਿੰਡਾਂ ਦੇ ਜਿੱਥੇ ਸਾਰਾ ਜ਼ਹਿਰ ਸਤਲੁਜ ਰਾਹੀਂ ਪਰੋਸਿਆ ਜਾ ਰਿਹਾ। ਹੋਕਾ ਦਿੱਤਾ, 6 ਮਹੀਨੇ ਦਿਨ ਰਾਤ ਕੀਤੀ ਵੀ ਆਓ ਯਾਰ ਆਪਾਂ ਬੰਦ ਕਰਨਾ ਹੈ। ਬੰਦਾ 2-3 ਹਜ਼ਾਰ ਪਹੁੰਚਿਆ। ਬੰਦਾ 3 ਕਰੋੜ ਪੀੜਤ ਹੈ ਪੰਜਾਬ ਤੇ ਰਾਜਸਥਾਨ ਦਾ, ਪਰ ਬੰਦਾ ਪਹੁੰਚਦਾ 2-3 ਹਜ਼ਾਰ। ਅਸੀਂ ਤਾਂ ਵੈਸੇ ਵੀ ਮਰ ਰਹੇ ਹਾਂ। ਕੋਈ ਲੋੜ ਨਹੀਂ ਦੁਸ਼ਮਣ ਨੂੰ ਸਾਨੂੰ ਗੋਲੀ ਮਾਰਨ ਦੀ, ਸਾਨੂੰ ਫਾਹੇ ਲਾਉਣ ਦੀ, ਸਾਨੂੰ ਜੇਲ੍ਹਾਂ ਸਿੱਟਣ ਦੀ, ਸਾਨੂੰ ਪਾਣੀ ਨਹੀਂ ਮਾਰ ਦੇਣਾ। ਦੂਜੀ ਗੱਲ ਬੋਲੀ ਦੀ ਕਰਦੇ ਆ। ਅਸੀਂ ਲਗਾਤਾਰ 15-16 ਤੋਂ ਲੈ ਕੇ ਪੰਜਾਬੀ ਮਾਂ ਬੋਲੀ ਲੜਾਈ ਲੜ ਰਹੇ ਹਾਂ। ਰੰਗ ਵੀ ਮਾਰੇ ਬੋਰਡਾਂ ਤੇ, ਪਰਚੇ ਵੀ ਹੋਏ, ਅੰਦਰ ਵੀ ਜਾਣਾ ਪਿਆ, ਸਕੂਲਾਂ 'ਚ ਵੀ ਜਾ ਕੇ ਲੜਦੇ ਆ। ਆਹ ਤੁਸੀਂ ਕਿੰਨੇ ਪਿੰਡਾਂ ਦੇ ਇੱਥੇ ਬੰਦੇ ਆਏ ਬੈਠੇ ਹੋ, ਤੁਹਾਡੇ ਜਵਾਕ ਸਕੂਲਾਂ 'ਚ ਪੜ੍ਹਦੇ ਆ। ਦੱਸੋ ਕੋਈ ਬੰਦਾ ਆਪਣੇ ਜਵਾਕ ਮਗਰ ਸਕੂਲ 'ਚ ਗਿਆ? ਕੋਈ ਬਾਂਹ ਖੜੀ ਕਰੋ ਵੀ ਮੈਂ ਜਾ ਕੇ ਪਤਾ ਕਰਦਾ ਵੀ ਮੇਰੇ ਜਵਾਕ ਨੂੰ ਕੀ ਪੜ੍ਹਾਉਂਦੇ ਆ, ਕਿਹੜਾ ਇਤਿਹਾਸ, ਕਿਹੜਾ ਸਾਹਿਤ, ਕਿਹੜੀ ਬੋਲੀ। ਕੋਈ ਜਾਂਦਾ ਜੀ? ਨਹੀਂ। ਖੇਤਾਂ 'ਚ ਵੀ ਅਸੀਂ ਜਾਣੋਂ ਹਟ ਗਏ, ਕੰਮ ਵੀ ਛੱਡ ਗਏ, ਵਿਹਲੇ ਰਹਿੰਦੇ ਆ, ਤਾਸ਼ ਕੁੱਟ ਲਈ ਉੱਥੇ ਬਹਿ ਗਏ, ਉਹ ਵਿਆਹ ਤੇ ਵਗ ਗਏ, ਉਹ ਭੋਗ ਤੇ ਵਗ ਗਏ, ਇੱਧਰ ਨੂੰ ਜਾ ਕੇ ਉਹਨੂੰ ਵਗ ਗਏ। ਜਿੱਥੇ ਸਕੂਲਾਂ ਸਾਡੀਆਂ ਨਸਲਾਂ ਤਿਆਰ ਹੋ ਰਹੀਆਂ, ਸਾਡਾ ਭਵਿੱਖ ਜਿਹਨੇ ਸਾਂਭਣਾ ਜਾ ਕੇ, ਉੱਥੇ ਕਦੇ ਪਤਾ ਨਹੀਂ ਕਰਨਗੇ ਨਸਲਾਂ ਕਿਹੋ ਜਿਹੀਆਂ ਤਿਆਰ ਹੋ ਰਹੀਆਂ ਨੇ। ਮੈਂ ਨਹੀਂ ਕਹਿੰਦਾ ਜਿੱਥੇ ਮਰਜ਼ੀ ਪੜ੍ਹਾਓ ਜਵਾਕ, ਨਾ ਅੰਗਰੇਜ਼ੀ ਮਾੜੀ ਆ, ਨਾ ਹਿੰਦੀ ਮਾੜੀ ਆ, ਨਾ ਕੋਈ ਹੋਰ ਬੋਲੀ ਮਾੜੀ ਆ। ਗੱਲ ਹੋ ਰਹੀ ਆ ਆਪਣੀ ਮਾਂ ਬੋਲੀ ਦੀ। ਇਹੀ ਸਾਜ਼ਿਸ਼ਾਂ ਹੁੰਦੀਆਂ ਨੇ।
ਜਦੋਂ ਕਿਸੇ ਕੌਮ ਨੂੰ ਮਾਰਿਆ ਜਾਂਦਾ, ਖਤਮ ਕੀਤਾ ਜਾਂਦਾ ਸਾਜ਼ਿਸ਼ਾਂ ਦੇ ਨਾਲ, ਉਹਦੀ ਬੋਲੀ ਮਾਰੀ ਜਾਂਦੀ ਹੈ, ਉਹਦੇ ਕੁਦਰਤੀ ਵਸੀਲੇ ਤਬਾਹ ਕੀਤੇ ਜਾਂਦੇ ਆ, ਜਿਵੇਂ ਆਪਣੇ ਕੁਦਰਤੀ।
ਜੋ ਮੁੱਦਾ ਚੁੱਕਿਆ ਸੀ, ਜਿਹੜੇ ਮੁੱਦੇ ਤੇ ਸਿੱਖ ਸੰਘਰਸ਼ ਜੋ ਚੱਲਿਆ ਸੀ ਉਸ ਸਮੇਂ 84 ਤੋਂ ਬਾਅਦ ਜੋ ਘਟਨਾਵਾਂ ਹੋਈਆਂ ਸਨ, ਉਸ ਮੁੱਦੇ ਨੂੰ ਆਪਣੀ ਫਿਲਮ ਰਾਹੀਂ ਲੋਕਾਂ ਤੱਕ ਪਹੁੰਚਾਇਆ ਸੀ। ਉਹ ਇੱਕ ਸੰਦੇਸ਼ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਕੀ ਹਾਲਾਤ ਬਣੇ ਸਨ, ਕਿਸ ਤਰ੍ਹਾਂ ਪੰਜਾਬ ਨੂੰ ਉਸ ਸਮੇਂ ਦੀਆਂ ਸਰਕਾਰਾਂ ਦੇ ਵਿੱਚ ਜੋ 84 ਤੋਂ ਬਾਅਦ ਜੋ ਹਾਲਾਤ ਸਨ ਉਹਨਾਂ ਨੂੰ ਦਰਸਾਇਆ, ਬਹੁਤ ਵਧੀਆ ਤਰੀਕੇ ਨਾਲ ਦਰਸਾਇਆ ਸੀ। ਤੇ ਇਹਨਾਂ ਨੂੰ ਜਿਹੜਾ ਕੰਮ ਨੇ, ਬਾਅਦ 'ਚੋਂ ਆਪਾਂ ਦੇਖਦੇ ਕਿ ਫਿਲਮ ਸੁੱਚਾ ਸੂਰਮਾ, ਹੋਰ ਫਿਲਮਾਂ ਵੀ ਆਈ, ਤੇ ਇਹਨਾਂ ਕੋਲ ਆਪਣੇ ਕੰਮ ਨੇ। ਇਹ ਇਸ ਕੰਮ ਲਈ ਕੋਈ ਇਹ ਨਹੀਂ ਕਿ ਵਿਹਲੇ ਨੇ, ਪਰ ਇਹਨਾਂ ਦੀ ਬੜੀ ਬਹਾਦਰੀ ਹੈ ਕਿ ਆਪਣੇ ਕੰਮ ਛੱਡ ਕੇ ਸਮਾਜ ਸੇਵਾ ਵਾਸਤੇ ਲੱਗੇ ਨੇ। ਤੇ ਜਿਹੜਾ ਮੁੱਦਾ ਇਹਨਾਂ ਨੇ ਪਿਛਲੇ ਦਿਨਾਂ ਆਪਾਂ ਦੱਸਿਆ ਵੀ ਹੈ ਕਿ ਆਪਾਂ ਵੀ ਘਰ ਬੈਠ ਕੇ ਸ਼ਾਇਦ ਵੇਖਿਆ ਹੋਏਗਾ, ਮੇਰੇ ਵੀਰ ਉੱਥੇ ਗਏ ਵੀ ਨੇ ਲੁਧਿਆਣੇ ਜਾ ਕੇ, ਲੱਖਾ ਸਿਧਾਣਾ ਜੀ, ਅਮਿਤੋਜ ਮਾਨ ਜੀ ਨੇ ਜੋ ਬੁੱਢੇ ਨਾਲੇ ਦਾ ਪਾਣੀ ਸੀਗਾ ਉਸ ਬਾਰੇ ਬੜਾ ਤਕੜਾ ਇਕੱਠ ਕੀਤਾ ਸੀ, ਪਰ ਇਕੱਠ ਨੂੰ ਰੋਕਣ ਲਈ ਸਰਕਾਰ ਨੇ ਬੜੀਆਂ ਕੋਸ਼ਿਸ਼ਾਂ ਕੀਤੀਆਂ ਸਨ। ਅੱਜ ਇਹ ਸਾਡੇ ਵਿੱਚ ਚੱਲ ਕੇ ਆਏ ਨੇ ਤੇ ਆਪਾਂ ਸਾਰੇ ਦਾ ਫਰਜ਼ ਬਣਦਾ ਹੈ ਕਿ ਜਿੱਦਾਂ ਸਾਨੂੰ ਜਾਗਰੂਕ ਕਰਨ ਆਏ ਨੇ ਤੇ ਇੱਕ ਸੱਦਾ ਦੇ ਕੇ ਚੱਲੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਤੇ ਇਕੱਠੇ ਹੋਣ ਦਾ, ਕੋਸ਼ਿਸ਼ ਕਰੀਏ ਵੱਧ ਤੋਂ ਵੱਧ ਇਸ ਮੁੱਦੇ ਤੇ ਇਕੱਠੇ ਹੋਈਏ, ਕਿਉਂਕਿ ਆਪਾਂ ਆਪਣਾ ਪਿੰਡ ਨੂੰ ਬਚਾਉਣਾ, ਆਪਣੇ ਇਲਾਕੇ ਨੂੰ ਬਚਾਉਣਾ, ਇਕੱਲਾ ਪਿੰਡ ਨਹੀਂ ਬਚਾਉਣਾ, ਆਪਾਂ ਪੂਰਾ ਇਲਾਕਾ ਬਚਾਉਣਾ, ਜ਼ਿਲ੍ਹਾ ਬਚਾਉਣਾ। ਪਾਣੀ ਜੋ ਇਕੱਲਾ ਖਮੀਰਾ ਨਹੀਂ, ਜੋ ਨੇੜੇ ਦੇ ਪਿੰਡ ਨੇ, ਸਾਰੇ ਪਿੰਡਾਂ ਦੇ ਵਿੱਚ ਇਹ ਪਾਣੀ ਦੂਸ਼ਣ ਕਰ ਰਿਹਾ, ਲੋਕਾਂ ਨੂੰ ਬਿਮਾਰੀਆਂ ਕਰ ਰਿਹਾ। ਆਓ ਜਿਹੜੇ ਮੇਰੇ ਵੀਰ ਨੇ, ਜਿੰਨੇ ਵੀ ਹੈ, ਆਪਾਂ ਸਾਰੇ ਇਹਨਾਂ ਨੂੰ ਭਰੋਸਾ ਦਵਾਈਏ ਕਿ ਜਦੋਂ ਵੀ ਇਹ ਆਵਾਜ਼ ਦੇਣਗੇ, ਕਿਤੇ ਵੀ ਆਵਾਜ਼ ਦੇ, ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਤੁਹਾਨੂੰ ਤਖਤ ਦਮਦਮਾ ਸਾਹਿਬ ਦੇ ਇਕੱਠੇ ਹੋਣ ਦੇ ਵਿਸਾਖੀ ਵਾਲੇ ਦਿਨ ਕਿਹਾ, ਆਪਾਂ ਸਾਰੇ ਇਕੱਠੇ ਹੋ ਕੇ ਇਹਨਾਂ ਸਾਥ ਦਈਏ। ਇਹਨਾਂ ਸ਼ਬਦਾਂ ਨਾਲ ਮੈਂ ਧੰਨਵਾਦ ਹਾਂ। ਵਾਹਿਗੁਰੂ ਜੀ ਕਾ।